ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਵੈੜ ਆ ਤਾਜੀ ਸੂਈ, ਬੱਚਾ ਮਗਰ ਵੱਛੀ ਆ। ਇੱਕ ਬਈ ਮੱਝ ਆ ਬਹੁਤ ਚੰਗੀ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਆਪਣਾ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਦਾ ਰੋਡ ਆਪਣਾ ਘਰ ਆ, ਨਾਨਸ ਰੋਡ ਦਾ।
ਠੀਕ ਆ ਬਾਈ।
ਤੇ ਸਹਿਣਾ ਇਹਦਾ ਜੱਗੀਆਂ ਦਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ 87288043 ਦੀ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂਈ ਆ?
ਦੂਜੇ ਬਈ।
ਦੂਜਾ।
ਓਰੀਜਨਲ ਦੂਜੇ ਸਨ।
ਕਦੋਂ ਸੂਈ ਆ ਬਾਈ?
ਅੱਜ ਸੂਈ ਆ 12 ਵਜੇ।
12 ਵਜੇ। ਜੇਰ ਪੈ ਗਈ?
ਜੇ ਰੋਕੇ ਆ, ਪਰ ਅਸੀਂ ਆਏ ਆ ਬਾਹਰੋਂ ਹੁਣੀ।
ਠੀਕ ਆ ਬਾਈ।
ਤੇ ਇਹਦੇ ਕੈਮਰੇ ਲੱਗੇ ਆਪਣੇ, ਉਹ ਦਿਖਾ ਦੇ ਸਾਰੇ ਘਰੇ।
ਠੀਕ ਆ।
ਵੀਡੀਓ ਕੈਮਰੇ 'ਚ ਹੈਗੀ ਆ।
ਕੈਮਰੇ ਬਾਈ ਦੇ ਲੱਗੇ ਵੇ, ਜੇਰ ਬਾਈ ਕਹਿੰਦਾ ਕੈਮਰਿਆਂ ਦੇ ਵਿੱਚ ਦਿਖਾ ਠੀਕ ਆ।
ਉਹ ਡੈਡੀ ਨੇ ਚੱਕ ਕੇ ਬਾਹਰ ਮਾਰੀ ਯਾਰ।
ਤੇ ਬੱਚਾ ਕੀ ਆ ਮਗਰ?
ਵੱਛੀ ਬਈ।
ਵੱਛੀ ਬੜੀ ਚੰਗੀ ਆ ਯਾਰ ਹਨਾ। ਬੱਚਾ ਬਈ ਵੱਛੀ ਆ, ਵੱਛੀ ਬਹੁਤ ਚੰਗੀ ਆ, ਸਹੀ ਗੱਲ ਆ, ਪਿਓਰ ਆ ਵੱਛੀ ਹਨਾ, ਪ੍ਰਿੰਟ ਬਹੁਤ ਚੰਗਾ।
ਫਾਰਮ ਚ ਲਈ, ਫਾਰਮ
ਠੀਕ ਆ। ਕੀ ਰਿਕਾਰਡ ਸੀ ਦੁੱਧ ਦਾ ਵੈਸੇ?
25 ਕਿਲੋ ਪਹਿਲਾਂ ਸੂਈ ਦਿੱਤਾ ਨੇ।
ਤੇ ਅੱਜ ਕਿੰਨਾ ਕੱਢਿਆ ਬੋਲਾ ਇਹਦਾ ਫਿਰ?
ਅੱਜ 5 ਕਿਲੋ ਚੋਤਾ।
ਠੀਕ ਆ।
ਬਾਕੀ ਵੀਡੀਓ ਪਾਉਣੀ ਆਪਾਂ ਹੁਣ।
ਅਡਰ ਬੜਾ ਕਮਾਲ ਦਾ ਬਾਈ, ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਤੋਰ ਦੇ ਬਾਈ ਖੋਲ ਕੇ।
ਠੰਡੀ ਸੇਵਾ ਵੀ ਬਹੁਤ ਆ।
ਫੁੱਲ ਕੱਦ ਆ, ਯਾਦ ਬਰੀਡ ਫੁੱਲ ਚੰਗੀ ਆ, ਬਰੀਕੀ ਬਰੂਕੀ ਚ ਬਹੁਤ ਆ। ਬੱਚਾ ਮਗਰ ਵੱਛੀ ਆ, ਵੱਛੀ ਵੀ ਕੁਆਲਿਟੀ ਵਾਲੀ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ।
ਬਾਕੀ ਜੇਰ ਪਈ ਨੂੰ 15 20
ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ। ਜੇਰ ਪਈ ਨੂੰ 15-20 ਮਿੰਟ ਹੋ ਗਏ।
ਆ ਕੇ ਖੜੇ ਹੀ ਆ ਬਸ, ਹੁਣ ਉਹਦੀ ਨਵਾਉਣ ਲੱਗ ਗਏ ਇਹਨੂੰ।
ਠੀਕ ਆ ਬਾਈ। ਤੇ ਕੀ ਮੁੱਲ ਰੱਖਿਆ ਦਾ ਫਿਰ?
ਮੁੱਲ ਤਾਂ ਲੱਖ ਤੋਂ ਬਾਹਰ ਕਰਨ ਨੂੰ ਝਾਕ ਸੀ।
ਠੀਕ ਆ।
ਪਰ 92,000 ਦੀ ਦੇਣੀ ਆ।
ਠੀਕ ਆ ਬਾਈ। ਬਾਈ ਕਹਿੰਦਾ ਮੁੱਲ ਕਰਾਉਣਾ ਲੱਖੋਂ ਬਾਹਰ ਕਰਾ ਲਓ ਬਾਈ, 92,000 ਦੀ ਬੈੜ ਆ ਜਿਹੜੀ ਆਪਾਂ ਦੇ ਦਿਆਂਗੇ।
ਠੰਡੀ ਬਹੁਤ।
ਅਡਰ ਕਮਾਲ ਦਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਲੈ ਕਿਆ ਬਾਤ ਆ ਬਾਈ। ਬਾਕੀ ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਕੁਆਲਿਟੀ ਦੀ ਦਿੱਤੀ ਆ ਬਾਈ।
ਦੇਖ ਪਿਆਰਾ ਲੇਵਾ।
ਸਹੀ ਗੱਲ ਆ, ਲੇਵਾ ਲੂਵਾ ਬਹੁਤ ਚੰਗਾ।
ਫਾਰਮ ਵਾਲੀ ਵੱਛੀ।
ਖੁੱਲੀ ਛੱਡਤੀ, ਭੋਰਾ ਹਲਤ ਨਹੀਂ ਕਰਦੀ ਬਈ, ਫਾਰਮ ਵਾਲੀ ਬੈੜ ਆ, ਗਿੱਜੀ ਵੀ ਆ, ਖੁੱਲਾ ਤੁਰਨਾ ਹਨਾ।
ਜਿਹੇ ਜਿਹੇ ਮਰਜ਼ੀ ਬੱਚੇ ਲੈ ਲਓ।
ਠੀਕ ਆ ਬਾਈ। ਅਡਰ ਕਮਾਲ, ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ।
ਥਣਾਂ ਦੀ ਇੱਕ ਨੰਬਰ ਆ, ਚੋ ਕੇ ਦਿਖਾਣੇ, ਕੋਈ ਚੱਕਰ ਨਹੀਂ।
ਚਵਾਈ ਚ ਵੀ ਕਿਵੇਂ ਆ? ਠੀਕ ਆ।
ਉੱਤੋਂ ਫਿੱਟ ਕਰਕੇ ਆਵੇ। ਥੱਲੋਂ ਆਪਣੀ ਗਾਰੰਟੀ ਹੋਊ।
ਬਹੁਤ ਠੀਕ ਆ। ਉੱਤੋਂ ਬਾਈ ਕਹਿੰਦਾ ਫਿੱਟ ਕਰ ਲਿਓ, ਥੱਲੋਂ ਬਾਈ ਕਹਿੰਦਾ ਆਪਣੀ ਗਾਰੰਟੀ ਆ ਬਾਈ। ਮੁੱਲ ਇਹਦਾ 92,000 ਰੁਪਏ, ਮਾਣ ਤਾਣ ਜ਼ਰੂਰ ਹੋ ਜੂ। ਅੱਗੇ ਬਾਈ ਗੋਰੇ ਮੱਝ ਬਾਰੇ, ਕਿਹੜਾ ਸੂਆ ਸੂੰਦੀ ਆ?
ਇਹ ਮਾਲਕ ਦਾ ਕਹਿੰਦਾ ਤੀਜੀ, ਆਪਾਂ ਚੌਥੇ ਮੰਨ ਕੇ ਲਈ ਡਾਕਟਰ।
ਠੀਕ ਆ। ਕਿੰਨੇ ਕੁ ਦਿਨ ਲੈਂਦੀ ਆ ਬਾਈ?
ਲੈ ਜੂ 2 ਕੁ ਦਿਨ ਬਸ।
2 ਦਿਨ। ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਪਹਿਲੇ 16, ਇਹਦੇ ਇਦੋਂ ਪਹਿਲਾਂ 16 ਕਿਲੋ ਦੁੱਧ ਦਾ ਬਾਈ।
ਅਡਰ ਬੜਾ ਕਮਾਲ ਦਾ ਨਾ।
ਬਹੁਤ ਚੰਗੀ ਮੱਝ ਬਹੁਤ ਚੰਗੀ ਆ।
ਬਹੁਤ ਸੋਹਣਾ ਅਡਰ ਬਾਈ। ਹਾਂ, ਫੁੱਲ ਕੱਦ ਤੇ ਚੰਗੀ ਆ, ਦੁੱਧ ਦਾ ਰਿਕਾਰਡ ਚੰਗਾ।
ਆ ਬਟੇ ਵਾਲੀ ਸਿੰਗਾਂ ਵਾਲੀ ਹੁੰਦੀ ਆ ਨਾ, ਇਹ ਕੁਦਰਤੀ ਖਰੀ ਨਿਕਲਦੀ ਆ ਭੈਣੀ।
ਸਹੀ ਗੱਲ ਆ, ਦੁੱਧ ਵਾਲੀ ਹੁੰਦੀ ਆ ਨਾ। ਹਾਂ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਬਾਕੀ
ਫੇਸ ਚੰਗਾ, ਸਿੰਗ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ ਬਈ। ਪਿੱਠ ਪੁੜਾ ਬਹੁਤ ਚੰਗਾ, ਕੱਚੀ ਕੱਚੀ ਆ, ਇੱਕ ਦੋ ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ।
ਨਾ ਵਿੱਚ ਫਸੇ ਕਿਸੇ ਦੇ।
ਤੋਰਾ ਧਾਰਾ ਦੇਖੋ ਬਈ ਮੱਝ ਦਾ ਬਹੁਤ ਚੰਗਾ। ਬਾਕੀ ਲੇਵਾ ਨਾ ਉੱਪਰੋਂ ਸੂ ਕੋਲੋਂ ਸਟਾਰਟ ਹੋ ਜਾਂਦਾ, ਦੇਖੋ ਬਈ ਥਣ ਥੁਣ ਬਹੁਤ ਚੰਗਾ। ਕਿਵੇਂ ਆ ਚੀਪਾ ਚੁੱਪਾ ਵਧੀਆ ਆ?
ਇੱਕ ਨੰਬਰ। ਇੱਕ ਇਹਦੇ 'ਚ ਹੋਰ ਸਿਫਤ ਆ ਬਾਈ, ਗਾਂ ਤਾਂ ਹਿੱਲ ਜੂਗੀ, ਇਹਦਾ ਚੀਪਾ ਕੱਢਣਾ ਇਹ ਨਹੀਂ ਪੈਰ ਪੱਟਦੀ, ਇਹੋ ਜਿਹੀ ਕਰਮ ਵਾਲੀ ਮੈਂ ਆ।
ਠੀਕ ਆ। ਅੱਛਾ ਠੀਕ ਆ ਬਾਈ, ਇੰਨੀ ਠੰਡੀ ਸੀਲ ਆ ਬਾਈ ਕਹਿੰਦਾ ਗਾਂ ਦਾ ਭਾਵੇਂ ਹਿੱਲ ਜੇ ਤੇ ਇਹ ਨਹੀਂ ਹਿੱਲਦੀ, ਥੋੜਾ ਕੈਮਰੇ ਤੋਂ ਜਗਦੀ ਆ।
ਲੈ ਬਹਿ ਜਾ। ਹੁਣ ਖੁੱਲੇ ਕਰਕੇ ਕਰਦੀ ਆ, ਪੈਰ ਨਹੀਂ ਲਾਊ ਜਦੋਂ ਚੀਪਾ ਕੱਢਾਂਗੇ ਆਪਾਂ।
ਠੀਕ ਆ ਬਾਈ।
ਨਹੀਂ ਮੰਗਾ ਬਹੁਤ ਔਖਾ ਪਾਸ ਕਰਨਾ ਪੈਂਦਾ।
ਕੀ ਮੁੱਲ ਆ ਬਾਈ ਇਹਦਾ?
ਇਹ 1.5 ਦੀ ਹਾਂ ਨਾ ਕਰ ਦਾਂਗੇ ਮਾੜਾ ਮੋਟਾ।
ਮਾਨਤਾਨ ਹੋ 1,05,000 ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊ।
ਬਾਕੀ ਮਾੜਾ ਜਿਹਾ ਉੱਪਰਾ ਕਰ ਗਈ ਇਹਨੇ, ਪੱਠੇ ਘੱਟ ਖਾਧੇ ਆ ਗਈ।
ਸਹੀ ਗੱਲ ਆ ਬਈ, ਥਣ ਬਹੁਤ ਚੰਗੇ।
ਕੇਲਿਆਂ ਵਰਗੇ ਆ।
ਹਾਂ, ਕੇਲਿਆਂ ਵਰਗੇ ਥਣ ਆ ਬਾਈ ਕਹਿੰਦਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਠੰਡੀ ਠੁੰਡੀ ਫੁੱਲ ਆ ਬਾਈ ਕਹਿੰਦਾ।
ਪੋਲੀ ਬਹੁਤ ਤੁਹਾਨੂੰ ਖਿੱਚ ਕੇ ਦਿਖਾ ਦੇ ਮਾੜਾ ਜਿਹਾ, ਦਿਖਾ ਦੇਣੇ ਖਿੱਚ ਕੇ।
ਦੁਬਾਰੇ ਉੱਤੇ ਮਾੜਾ ਬੰਨ ਕੇ ਦਿਖਾ ਦਿੰਦੇ ਆ, ਉਹ ਥੋੜਾ ਜਾਕੀ ਕੈਮਰੇ।
ਆਮਣੇ ਖੜੀ ਮੁਰੀ ਦੇ ਮਾੜਾ ਜਿਹਾ। ਇੱਥੇ ਖੜ ਜਾ।
ਲੈ ਬਾਈ ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ। ਬਹੁਤ ਚੰਗੀ ਆ ਨਾ ਚਵਾਈ, ਬਹੁਤ ਚੰਗੀ ਆ।
ਇਹ ਤਾਂ ਗਾਂ ਹੀ ਆ ਯਾਰ,
ਸਹੀ ਗੱਲ ਆ, ਗਾਂ ਹੀ ਆ, ਜਿਵੇਂ ਮਰਜੀ ਲੈ ਥਣ ਖਿੱਚੀ ਚੱਲ, ਹਿੱਲੀ ਭੋਰਾ ਨਹੀਂ।
ਮਹੀਨਾ ਪਹਿਲਾਂ ਹਟਣਾ ਹੀ ਪੈਂਦੀ ਆ 20 ਦਿਨ।
ਹਿੱਲੀ ਭੋਰਾ ਨਹੀਂ, ਲੈ ਜਿਵੇਂ ਮਰਜ਼ੀ।
ਉਦੋਂ ਮੱਛਰ ਵਾਲਾ ਯਾਰ ਹਨੇਰਾ ਹੋਇਆ ਪਿਆ ਕਰਕੇ ਸੀ। ਆ ਚਾਰੇ ਤੁਹਾਨੂੰ ਦਿਖਾ ਦੇ ਆਪਾਂ।
ਹਾਂ, ਚਾਰਿਆਂ ਚ ਇੱਕੋ ਜਿਹੇ।
ਲਾ ਦੇਖ ਦੋਨੇ ਇਕੱਠੇ ਭਰਾ ਤੂੰ ਹਿੱਲ ਕੇ ਕਹਿ ਦੀ
ਲੈ ਮੈਂ ਕਹਿੰਦਾ ਬਈ ਜਿਵੇਂ ਸੱਜਰ ਸੂਈ ਹੁੰਦੀ ਨਾ, ਐ ਭਰਾਤੀ ਬਾਈ ਨੇ, ਜਿਵੇਂ ਮਰਜੀ ਬਾਈ ਕਹਿੰਦਾ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਹਾਂ ਸਹੀ ਗੱਲ ਆ, ਸਹੀ ਗੱਲ ਆ।
ਜਿੱਥੇ ਬਾਗੀ ਗਾਹਕ ਬਣਨਗੇ ਆਪਣੇ।
1,05,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਕੱਢ ਕੇ ਦਿਖਾ, ਲਾਤਾਂ ਚੱਕੀ ਬਾਈ।
ਆ ਵੀ ਖੁੱਲੀ ਫਿਰਦੀ ਆਪਣੀ ਕਰਮ ਵਾਲੀ,
ਬੈੜ ਵੀ ਚੰਗੀ ਆ ਬਾਈ, ਸੂਈ ਸਵਾਈ, ਹਾਂ, ਤੇ ਬੱਚਾ ਮਗਰ ਵੱਛੀ।
ਇਹ ਵੀ ਰਹਿੰਦੀ ਰਾਤ।
ਕਿਸੇ ਵੀ ਨੂੰ ਦੋਨਾਂ ਚ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।